ਗੁਜਰੀ ਦਾ ਪੁੱਤ, ਕੁੱਲ ਕਾਇਨਾਤ ਦਾ ਮਾਲਕ, ਬਾਜਾਂ ਤਖਤਾਂ ਤਾਜਾਂ ਵਾਲਾ Guru Gobind Singh ਪਾਤਸ਼ਾਹ ਜੋ ਭਾਸ਼ਾਵਾਂ ਦਾ ਉਪਯੋਗ ਦਸਮ ਗ੍ਰੰਥ ਦੇ ਵਿੱਚ ਕਰ ਗਿਆ, ਜਿੰਨੀਆਂ ਭਾਸ਼ਾਵਾਂ ਉਹਨੂੰ ਆਉਂਦੀਆਂ ਸੀ ਬਿਆਲੀ ਵਰਿਆਂ ਦੇ ਵਿੱਚ ਜਿੰਨਾ ਉਹਨੂੰ ਗਿਆਨ ਸੀ, ਜੇ ਸਾਡੀ ਬਿਆਲੀ ਸੌ ਸਾਲ ਵੀ ਹੋ ਜੇ ਤਾਂ ਓਨਾ ਗਿਆਨ ਆਪਾਂ ਪ੍ਰਾਪਤ ਨਹੀਂ ਕਰ ਸਕਦੇ। ਐਡੀ ਉੱਚ ਸੋਚ ਦਾ ਮਾਲਕ ਸੀ Guru Gobind Singh. ਕਹਿੰਦੇ Guru Gobind Singh ਜਦੋਂ ਪੰਜ ਛੇ ਵਰਿਆਂ ਦੇ ਸੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸਿੱਖ ਕਹਿਣ ਲੱਗੇ ਕਿ ਆਪਾਂ ਇਹਨਾਂ ਨੂੰ ਪੜ੍ਹਨ ਲਈ ਭੇਜੀਏ ਕਾਜੀ ਕੋਲ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਪਤਾ ਸੀ ਕਿ ਮੇਰਾ ਪੁੱਤਰ ਕੀ ਹੈ, ਪਰ ਉਹ ਸਿੰਘਾਂ ਦੀ ਗੱਲ ਮੋੜਦੇ ਨਹੀਂ ਸੀ। ਉਹ ਕਹਿੰਦੇ ਠੀਕ ਹੈ ਜੀ, ਇਹਨਾਂ ਨੂੰ ਪੜ੍ਹਨ ਵਾਸਤੇ ਭੇਜ ਦਿਓ। ਜਦੋਂ ਮੌਲਵੀ ਕੋਲ ਚਲੇ ਗਏ ਤਾਂ ਮੌਲਵੀ ਵਿਆਕਰਨ ਸਿਖਾਉਂਦਾ ਅਰਬੀ ਤੇ ਫਾਰਸੀ ਦੀ, ਤੇ ਕੁੱਲ ਕਾਇਨਾਤ ਦਾ ਮਾਲਕ ਉੱਥੇ ਕੁਛ ਨਹੀਂ ਬੋਲਦਾ। ਤਾਂ ਮੌਲਵੀ ਕਹਿੰਦਾ ਸਿੱਖੋ ਕੁਛ, ਤੁਸੀਂ ਸਿੱਖਣ ਆਏ ਹੋ। ਤਾਂ Guru Gobind Singh ਪਾਤਸ਼ਾਹ ਕਹਿੰਦੇ ਮੌਲਵੀ ਤੂੰ ਕੁਰਾਨ ਦੀਆਂ ਵਿਆਕਰਨ ਸਿਖਾ ਕੇ ਬਾਅਦ ਚ ਆਇਤਾਂ ਪੜ੍ਹਾਵੇਂਗਾ, ਤੇ ਜੇ ਮੈਂ ਤੈਨੂੰ ਸਿੱਧੀਆਂ ਅੱਜ ਆਇਤਾਂ ਹੀ ਸੁਣਾ ਦੇਵਾਂ ਤੇ ਕਿੱਦਾਂ ਰਹੇਗਾ? ਕਹਿੰਦਾ ਉਮਰ ਕਿੰਨੀ ਕੁ ਹੈ, ਦਸ ਬਾਰਾਂ ਵਰੇ ਤਾਂ ਵਿਆਕਰਨ ਸਿੱਖਣ ਨੂੰ ਲੱਗ ਜਾਂਦੇ ਨੇ, ਤੇ ਉਸ ਤੋਂ ਬਾਅਦ ਆਇਤਾਂ ਸਿੱਖਣ ਨੂੰ ਤਾਂ ਅੱਜ ਤੱਕ ਚਾਲੀ ਚਾਲੀ ਸਾਲ ਲੱਗ ਗਏ ਲੋਕਾਂ ਨੂੰ, ਮੇਰੀ ਉਮਰ ਲੱਗ ਗਈ, ਆਇਤਾਂ ਮੈਂ ਹਜੇ ਤੱਕ ਸਿੱਖੀ ਜਾਂਦਾ, ਤੇ ਪੰਜ ਸਾਲ ਦਾ ਜਵਾਕ ਮੈਨੂੰ ਆਇਤਾਂ ਕੀ ਸੁਣਾਏਗਾ? ਜਦੋਂ Guru Gobind Singh ਪਾਤਸ਼ਾਹ ਨੇ ਕੁਰਾਨ ਦੀਆਂ ਆਇਤਾਂ ਸ਼ੁਰੂ ਕੀਤੀਆਂ ਤਾਂ ਮੌਲਵੀ ਜਿਹੜਾ ਸਿਖਾਉਣ ਆਇਆ ਸੀ ਖੜਾ ਹੋ ਕੇ ਉੱਪਰ ਵੱਲ ਦੇਖਦਾ, ਪੰਜ ਵਕਤ ਦਾ ਨਮਾਜ਼ੀ ਜਿਹੜਾ ਕਿਸੇ ਅੱਗੇ ਸਿਰ ਨਹੀਂ ਝੁਕਾਉਂਦਾ ਖੜਾ ਹੋ ਗਿਆ ਤੇ ਗੋਬਿੰਦ ਰਾਏ ਦੇ ਸਾਹਮਣੇ ਸਿਰ ਝੁਕਾਉਂਦਾ, ਜਿਹੜਾ ਸਿਰ ਕਦੇ ਕਾਇਦੇ ਤੋਂ ਬਿਨਾਂ ਕਿਸੇ ਅੱਗੇ ਝੁਕਿਆ ਨਹੀਂ ਸੀ, ਤੇ ਝੁਕ ਝੁਕ ਕੇ ਸੱਤ ਵਾਰੀ ਡੰਡੌਤ ਕਰਦਾ। ਇਹ ਆਪਾਂ ਮਨ ਚੋਂ ਭੁਲੇਖਾ ਕੱਢ ਦਈਏ ਕਿ ਤੁਹਾਡੇ ਸਾਡੇ ਕਾਕਿਆਂ ਵਰਗਾ Guru Gobind Singh ਸੀ। ਉਹ ਕੁੱਲ ਕਾਇਨਾਤ ਦਾ ਮਾਲਕ ਇਸ ਦੁਨੀਆ ਨੂੰ ਤਾਰਨ ਆਇਆ ਸੀ। ਉਹ ਗੱਲ ਵੱਖਰੀ ਹੈ ਕਿ ਸਾਡੀ ਸੋਚ ਇੱਕ ਕੁੱਜੇ ਵਰਗੀ ਹੈ ਤੇ ਕੁੱਜਿਆਂ ਦੇ ਵਿੱਚ ਸਮੁੰਦਰ ਨਹੀਂ ਸਮਾ ਸਕਦੇ। ਚਲੋ Guru Gobind Singh ਨੂੰ ਯਾਦ ਕਰਦੇ ਹੋਏ ਅੱਜ ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਕੇ ਜਾਇਓ। ਅਗਲੇ ਭਾਗ ਨਾਲ ਜੁੜੇ ਰਹਿਣ ਲਈ ਭਰਾ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਪੋ ਆਪਣੀਆਂ ਸਟੋਰੀਆਂ ਤੇ ਲਾਇਓ।